ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਤੋਰੀਆਂ ਦੀ ਸਬਜ਼ੀ, ਬਿਲਕੁਲ ਮਾਲਵਾ ਸਟਾਈਲ, ਜਿਵੇਂ ਮਾਲਵਾ ਦੇ ਪਿੰਡਾਂ ਦੇ ਵਿੱਚ ਬਣਦੀ ਆ, ਤੇ ਬਹੁਤ ਸੌਖਾ ਜਿਹਾ ਤਰੀਕਾ, ਸਵਾਦ ਬਹੁਤ ਜ਼ਿਆਦਾ ਬਣਦੀ ਆ ਇਹ, ਬਹੁਤ ਜ਼ਿਆਦਾ ਹੈਲਦੀ ਰੈਸਪੀ ਆ। ਸੋ ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਿਓ। ਲਓ ਜੀ, ਇਹ ਲਈਆਂ ਨੇ ਤੋਰੀਆਂ ਮੈਂ, ਤਕਰੀਬਨ ਕਿਲੋ ਕੁ ਹੋਣਗੀਆਂ ਇਹ। ਆਪਾਂ ਵੇਟ ਨਹੀਂ ਕੀਤਾ ਕਿਉਂਕਿ ਤੋਰੀਆਂ ਲਿਆਂਦੀਆਂ ਨੇ ਖੇਤੋਂ, ਤਾਜ਼ੀਆਂ ਬਿਲਕੁਲ ਤੋੜੀਆਂ ਹੋਈਆਂ ਨੇ। ਕਈ ਜਗ੍ਹਾ ਤੇ ਇਹਨੂੰ ਤੋਰਈ ਵੀ ਬੋਲਿਆ ਜਾਂਦਾ, ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਉੱਤੋਂ ਛਿੱਲ ਲਾਂਗੇ। ਤਾਜ਼ੀਆਂ ਦੀ ਸਬਜ਼ੀ ਆ ਜਿਹੜੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਜੋ ਥੋੜ੍ਹੀਆਂ ਜਿਹੀਆਂ ਇਹ ਵਹੀਆਂ ਹੋ ਜਾਂਦੀਆਂ ਨੇ, ਬਾਸੀਆਂ ਹੋ ਜਾਂਦੀਆਂ ਨੇ, ਫਿਰ ਜਿਹੜਾ ਇਹਦਾ ਛਿਲਕਾ ਉਹ ਛੇਤੀ ਨਹੀਂ ਉਤਰਦਾ। ਤੇ ਜਦੋਂ ਵੀ ਖੇਤੋਂ ਆਉਂਦੀਆਂ ਨੇ, ਆਪਾਂ ਤਾਜ਼ੀ ਤਾਜ਼ੀ ਦੀ ਸਬਜ਼ੀ ਬਣਾਈ ਦੀ ਆ। ਪਹਿਲਾਂ ਵੀ ਮੈਂ ਤੋਰੀਆਂ ਦੀ ਰੈਸਪੀ ਦਿੱਤੀ ਹੋਈ ਆ, ਸੁੱਕੀ ਸਬਜ਼ੀ ਕਿਵੇਂ ਬਣਦੀ ਆ, ਪਰ ਆਪਾਂ ਅੱਜ ਦੁੱਧ ਪਾ ਕੇ ਬਣਾਵਾਂਗੇ। ਸੋ ਵੀਡੀਓ ਤੇ ਐਂਡ ਤੱਕ ਬਣੇ ਰਹੋ। ਇਸੇ ਤਰੀਕੇ ਦੇ ਨਾਲ ਸਾਰੀਆਂ ਤੋਰੀਆਂ ਨੂੰ ਆਪਾਂ ਛਿੱਲ ਲੈਣਾ। ਮੈਂ ਪੋਟੈਟੋ ਪਿੱਲਰ ਨਾਲ ਛਿੱਲੀਆਂ ਨੇ, ਤੁਸੀਂ ਚਾਕੂ ਵਗੈਰਾ ਦੀ ਹੈਲਪ ਨਾਲ ਵੀ ਛਿੱਲ ਸਕਦੇ ਹੋ। ਲਓ ਜੀ, ਆਪਾਂ ਇੱਕ ਪਾਵਾਂਗੇ ਇਹਦੇ ਵਿੱਚ ਆਲੂ। ਆਲੂ ਨਾਲ ਜਿਹੜੀ ਇਹਦੀ ਸਬਜ਼ੀ ਆ ਬਹੁਤ ਜ਼ਿਆਦਾ ਸੰਘਣੀ ਵੀ ਬਣਦੀ ਆ ਤੇ ਬਹੁਤ ਜ਼ਿਆਦਾ ਸਵਾਦ ਬਣਦੀ ਆ। ਆਪਾਂ ਪਾਉਂਦੇ ਹੁੰਦੇ ਆ, ਜੇ ਤੁਹਾਨੂੰ ਪਸੰਦ ਆ ਤਾਂ ਪਾ ਲਿਓ, ਜੇ ਨਹੀਂ ਪਸੰਦ ਤੁਸੀਂ ਰਹਿਣ ਦਿਓ, ਪਰ ਜੇ ਕਦੀ ਨਹੀਂ ਪਾਇਆ ਆਲੂ ਤਾਂ ਇੱਕ ਵਾਰੀ ਪਾ ਕੇ ਦੇਖਿਓ। ਇੱਕੋ ਹੀ ਲਿਆ ਆਪਾਂ ਵੱਡੇ ਸਾਈਜ਼ ਦਾ ਆਲੂ। ਛਿੱਲਣ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ ਆਲੂਆਂ ਨੂੰ ਤੇ ਤੋਰੀਆਂ ਨੂੰ। ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਜੀ ਛੋਟੇ ਛੋਟੇ ਪੀਸ ਇਹਦੇ ਕੱਟ ਲਾਂਗੇ। ਜਿਹੜੀ ਕੋਈ ਜ਼ਿਆਦਾ ਮੋਟੀ ਹੋਈ ਤੋਰੀ, ਉਹਦੇ ਵਿੱਚੋਂ ਦੀ ਆਪਾਂ ਚੀਰਾ ਲਾ ਦਾਂਗੇ, ਜਿਹੜੀ ਪਤਲੀ ਆ ਉਹਨੂੰ ਆਪਾਂ ਇਸੇ ਤਰੀਕੇ ਦੇ ਨਾਲ ਕੱਟ ਲਾਂਗੇ। ਵੱਡੀਆਂ ਛੋਟੀਆਂ ਫਾੜੀਆਂ ਜਿਵੇਂ ਤੁਹਾਨੂੰ ਪਸੰਦ ਨੇ ਤੁਸੀਂ ਕੱਟ ਸਕਦੇ ਹੋ। ਬਹੁਤ ਸੌਖੀਆਂ ਨੇ ਤੋਰੀਆਂ ਨੂੰ ਕੱਟਣਾ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ ਕੱਦੂ ਤੋਰੀ ਕੱਟਣਾ। ਲਓ ਜੀ, ਉਸੇ ਤਰੀਕੇ ਦੇ ਨਾਲ ਆਪਾਂ ਬਿਲਕੁਲ ਬਰੀਕ ਬਰੀਕ ਕੱਟਾਂਗੇ ਆਲੂ। ਕਾਫੀ ਸਾਰੀਆਂ ਫਾੜੀਆਂ ਮੈਂ ਕਰ ਲਈਆਂ ਨੇ। ਜਿੱਡੇ ਸਾਈਜ਼ ਦੀਆਂ ਤੋਰੀਆਂ ਨੇ ਓਡੇ ਸਾਈਜ਼ ਦਾ ਹੀ ਆਪਾਂ ਆਲੂ ਕੱਟਾਂਗੇ। ਲਓ ਜੀ, ਚਲੋ ਆਪਾਂ ਹੁਣ ਸਬਜ਼ੀ ਕੱਟ ਕੇ ਤੁਹਾਨੂੰ ਮਿਲਦੇ ਹਾਂ ਸਾਰੀ, ਤੇ ਚੁੱਲ੍ਹੇ ਕੋਲ ਹੀ ਜਾ ਕੇ ਗੱਲ ਕਰਾਂਗੇ। ਸਾਰੀ ਸਬਜ਼ੀ ਨੂੰ ਆਪਾਂ ਇਸੇ ਤਰੀਕੇ ਨਾਲ ਕੱਟ ਲਾਂਗੇ। ਲਓ ਜੀ, ਸਬਜ਼ੀ ਆਪਾਂ ਚੁੱਲ੍ਹੇ 'ਤੇ ਹੀ ਬਣਾਵਾਂਗੇ। ਥੱਲੇ ਗੋਹੇ ਲਾ ਲਏ ਆਪਾਂ, ਵਿੱਚ ਲਾਇਆ ਛੱਲੀਆਂ ਦਾ ਪਰਦਾ, ਜਿਹਨੂੰ ਆਪਾਂ ਛਿੱਲੜ ਵੀ ਬੋਲ ਦਿੰਦੇ ਹਾਂ। ਉਹਦੇ ਨਾਲ ਜਿਹੜੀ ਅੱਗ ਆ ਬਹੁਤ ਸੌਖੀ ਛੇਤੀ ਮੱਚ ਪੈਂਦੀ ਆ। ਤੇ ਵਿੱਚ ਛੋਟੀਆਂ ਛੋਟੀਆਂ ਮੈਂ ਦੋ ਲੱਕੜਾਂ ਜੀਆਂ ਰੱਖਤੀਆਂ।
ਅੱਗ ਆਪਾਂ ਮਚਾ ਲੈਂਦੇ ਹਾਂ। ਅੱਗ ਬਾਲਣਾ ਵੀ ਕਹਿ ਦਿੰਦੇ ਨੇ, ਅੱਗ ਮਚਾਉਣਾ ਵੀ ਕਹਿ ਦਿੰਦੇ ਨੇ। ਲੋ ਜੀ, ਅੱਗ ਮੱਚ ਪਈ ਆ, ਵਿੱਚ ਵਿੱਚ ਮੱਚ ਰਹੀ ਆ। ਵੈਸੇ ਧੂੰਆਂ ਜਿਹਾ ਲੱਗ ਰਿਹਾ, ਉਹ ਪਰਦਿਆਂ ਨੇ ਥੋੜ੍ਹਾ ਧੂੰਆਂ ਕਰਤਾ। ਤੇ ਕੜਾਹੀ ਦੇ ਥੱਲੇ ਗਾਰਾ ਲਾ ਕੇ ਆਪਾਂ ਰੱਖ ਲਈ ਆ। ਤੋਰੀਆਂ ਨੂੰ ਆਪਾਂ ਉੱਪਰ ਤੋਂ ਢੱਕ ਕੇ ਰੱਖਤਾ ਸੀ, ਪਿਆਜ਼ ਤੇ ਤੋਰੀ ਨੂੰ। ਜਿਹੜੇ ਆਪਣੇ ਆਲੂ ਨੇ ਉਹਨੂੰ ਆਪਾਂ ਪਾਣੀ ਦੇ ਵਿੱਚ ਭਿਉਂਤਾ ਸੀ ਕਿਉਂਕਿ ਉਹ ਕਾਲੇ ਹੋ ਜਾਂਦੇ ਨੇ। ਲੋ ਜੀ, ਤੜਕਾ ਆਪਾਂ ਪਾਵਾਂਗੇ ਦੇਸੀ ਘਿਓ ਦਾ। ਤੁਸੀਂ ਕੋਈ ਵੀ ਘਿਓ ਤੇਲ ਜਿਹੜਾ ਖਾਂਦੇ ਹੋ ਪਾ ਸਕਦੇ ਹੋ, ਪਰ ਜਿਹੜੀ ਤੋਰੀ ਆ ਉਹ ਦੇਸੀ ਘਿਓ 'ਚ ਹੀ ਸਵਾਦ ਬਣਦੀ ਆ। ਇੱਕ ਕਹਾਵਤ ਵੀ ਆ, ਘਿਓ ਬਣਾਵੇ ਤੋਰੀਆਂ, ਵੱਡੀ ਬਹੂ ਦਾ ਨਾਂ। ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ, ਸਿਰਫ ਇੱਕ ਚਮਚਾ ਜੀਰੇ ਦਾ, ਹੋਰ ਕੁਛ ਵੀ ਨਹੀਂ ਪਾਉਣਾ। ਤੇ ਨਾਲ ਦੋ ਮੈਂ ਪਿਆਜ਼ ਲਏ ਨੇ ਤੇ ਕੁਛ ਲਈਆਂ ਨੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਨਾਲ ਜਿਹੜੀਆਂ ਤੋਰੀਆਂ ਨੇ ਬਹੁਤ ਜ਼ਿਆਦਾ ਸਵਾਦ ਬਣਦੀਆਂ ਨੇ। ਕੱਦੂ ਤੋਰੀ ਹਰੀ ਮਿਰਚ ਤੋਂ ਬਿਨਾਂ ਵਧੀਆ ਨਹੀਂ ਬਣਦੀ, ਜਿਹੜੀ ਆਪਾਂ ਮਾਲਵੇ ਦੇ ਵਿੱਚ ਬਣਾਉਂਦੇ ਹਾਂ ਦੁੱਧ ਪਾ ਕੇ। ਲਾਲ ਮਿਰਚਾਂ ਨਾਲ ਇਹ ਬਿਲਕੁਲ ਸਵਾਦ ਨਹੀਂ ਬਣਦੀ। ਲਓ ਜੀ, ਇਹਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਭੁੰਨ ਲਾਂਗੇ, ਬਹੁਤਾ ਜ਼ਿਆਦਾ ਭੁੰਨਣ ਦੀ ਲੋੜ ਨਹੀਂ। ਤਕਰੀਬਨ 80% ਆਪਾਂ ਪਿਆਜ਼ ਨੂੰ ਭੁੰਨਿਆ, ਥੋੜ੍ਹਾ ਜਿਹਾ ਜੂਸੀ ਰੱਖਿਆ। ਸਬਜ਼ੀ ਦੇ ਵਿੱਚ ਜਿਹੜਾ ਪਿਆਜ਼ ਆ ਜੂਸੀ ਬਹੁਤ ਜ਼ਿਆਦਾ ਵਧੀਆ ਲੱਗਦਾ। ਤੇ ਇੱਥੇ ਆਪਾਂ ਪਾਇਆ ਜੀ ਬੇਸਿਕ ਮਸਾਲਾ, ਲੂਣ ਤੇ ਹਲਦੀ, ਬਿਲਕੁਲ ਥੋੜ੍ਹੀ ਜਿਹੀ ਪਾਈ ਆ ਮੈਂ ਕਾਲੀ ਮਿਰਚ। ਕਾਲੀ ਮਿਰਚ ਨਾਲ ਸਬਜ਼ੀ ਦਾ ਸਵਾਦ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ, ਜੇ ਹੋਈ ਤਾਂ ਜ਼ਰੂਰ ਪਾਇਓ। ਤੇ ਨਾਲ ਹੀ ਆਪਾਂ ਜਿਹੜੇ ਪਾਣੀ ਦੇ ਵਿੱਚ ਭਿਉਂ ਕੇ ਰੱਖੇ ਸੀ ਆਲੂ ਪਾ ਦੇਣੇ ਆ ਕੱਢ ਕੇ। ਪਹਿਲਾਂ ਆਪਾਂ ਆਲੂ ਪਕਾਵਾਂਗੇ, ਤੋਰੀਆਂ ਆਪਾਂ ਬਾਅਦ ਚੋਂ ਪਾਵਾਂਗੇ, ਕਿਉਂਕਿ ਆਲੂ ਥੋੜ੍ਹੇ ਸਖਤ ਹੁੰਦੇ ਨੇ ਤੇ ਤੋਰੀਆਂ ਸੌਫਟ ਹੁੰਦੀਆਂ ਨੇ। ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਲੂਆਂ ਦੇ ਵਿੱਚ। ਤੇ ਅੱਗ ਇੱਥੇ ਆਪਣੀ ਤੇਜ਼ ਹੀ ਆ। ਅੱਜ ਆਪਾਂ ਤੁਹਾਨੂੰ ਤੇਜ਼ ਅੱਗ ਤੇ ਬਣਾ ਕੇ ਦੱਸਾਂਗੇ ਵੀ ਕਿਹੜੇ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਕਈ ਵਾਰੀ ਭੈਣਾਂ ਨੂੰ ਕਾਹਲੀ ਹੁੰਦੀ ਆ। ਲਓ ਜੀ, ਆਪਾਂ ਪਾਣੀ ਪਾਇਆ ਇਹਦੇ ਵਿੱਚ ਕਿਉਂਕਿ ਅੱਗ ਤੇਜ਼ ਆ, ਨਹੀਂ ਤਾਂ ਆਪਾਂ ਮੀਡੀਅਮ ਅੱਗ ਤੇ ਬਿਲਕੁਲ ਇਦਾਂ ਹੀ ਢੱਕ ਕੇ ਸਟੀਮ ਤੇ ਆਲੂਆਂ ਨੂੰ ਪਕਾ ਸਕਦੇ ਸੀ। ਤੇ ਪਾਣੀ ਪਾ ਕੇ ਕੜਛੀ ਬਿਲਕੁਲ ਨਹੀਂ ਮਾਰਨੀ। ਤੁਸੀਂ ਦੇਖ ਲਓ ਵੀ ਸਾਰਾ ਪਾਣੀ ਆ ਜਿਹੜਾ ਸੜ ਗਿਆ, 1% ਵੀ ਜਿਹੜਾ ਮਹਿਸੂਸ ਨਹੀਂ ਹੁੰਦਾ ਵੀ ਆਪਾਂ ਆਲੂਆਂ ਨੂੰ ਪਾਣੀ ਦੇ ਵਿੱਚ ਪਕਾਇਆ। ਸਾਰਾ ਤੇਲ ਆ ਜਿਹੜਾ ਘਿਓ ਆ ਉਹਨੇ ਅਲੱਗ ਕੀਤਾ ਹੋਇਆ ਆਲੂਆਂ ਨੇ, ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਆਪਾਂ ਇਹਦੇ ਵਿੱਚ ਪਹਿਲਾਂ ਹੀ ਕੜਛੀ ਮਾਰ ਦਈਏ ਪਾਣੀ ਪਾਉਣ ਸਾਰ ਹੀ, ਤਾਂ ਇਹ ਉਬਲੇ ਜਿਹੇ ਆਲੂ ਹੋ ਜਾਣਗੇ। ਪਾਣੀ ਦੇ ਵਿੱਚ ਉਬਲੇ ਹੋਏ ਬਿਲਕੁਲ ਵੀ ਜਿਹੜੀ ਸਬਜ਼ੀ ਦਾ ਸਵਾਦ ਨਹੀਂ ਬਣਨੀ ਤੁਹਾਡੀ। ਜੇ ਤੁਸੀਂ ਸੁੱਕੀ ਸਬਜ਼ੀ ਬਣਾਉਣੀ ਆ ਤਾਂ ਵੀ ਇਸੇ ਤਰੀਕੇ ਨਾਲ ਬਣਾਇਓ। 2 ਚਮਚ ਪਾਣੀ ਮੇਰੇ ਕੋਲੇ ਹੋਰ ਸੀ, ਪਹਿਲਾਂ ਮੈਂ 2 ਮਿੰਟਾਂ ਦਾ ਸੇਕ ਲਵਾਇਆ ਸੀ, 1 ਮਿੰਟ ਆਪਾਂ ਆਲੂਆਂ ਨੂੰ ਹੋਰ ਸੇਕ ਲਵਾ ਦਿੰਦੇ ਹਾਂ ਟਾਈਮ ਦੇਖ ਕੇ। ਤੇ ਜੇ ਆਪਾਂ ਮਸਾਲੇ ਦੀ ਗੱਲ ਕਰੀਏ ਤਾਂ 1 ਚਮਚਾ ਮੈਂ ਲੂਣ ਦਾ ਪਾਇਆ ਸੀ। ਤਕਰੀਬਨ ਇਹ ਮੇਰੇ ਕੋਲੇ ਕਿੱਲੋ ਤੋਂ ਜ਼ਿਆਦਾ ਸਬਜ਼ੀ ਸੀ। 6-7 ਪਾਈਆਂ ਸੀ ਹਰੀਆਂ ਮਿਰਚਾਂ, 1 ਚਮਚਾ ਹਲਦੀ ਦਾ ਪਾਇਆ ਸੀ। ਬਾਕੀ ਤੁਸੀਂ ਖਾਣ ਪੀਣ ਦਾ ਹਿਸਾਬ ਕਿਤਾਬ ਆਪਣਾ ਸਾਰਿਆਂ ਦਾ ਆਪੋ ਆਪਦਾ ਹੁੰਦਾ। ਮੈਨੂੰ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਮੈਂਸ਼ਨ ਜ਼ਰੂਰ ਕਰਿਆ ਕਰੋ ਵੀ ਕਿੰਨਾ ਲੂਣ ਮਿਰਚ ਪਾਇਆ, ਮੈਂ ਭੁੱਲ ਗਈ ਸੀ ਜੀ, ਸੌਰੀ।
ਲਓ ਜੀ, ਆਲੂ ਆਪਣੇ ਬਿਲਕੁਲ ਚੰਗੀ ਤਰ੍ਹਾਂ ਜਿਹੜੇ ਉਹਨਾਂ ਨੇ ਘਿਓ ਛੱਡਤਾ ਸੀ, 50% ਪੱਕ ਚੁੱਕੇ ਨੇ ਤੇ 50% ਇਹ ਪੱਕ ਜਾਣਗੇ ਤੋਰੀਆਂ ਦੇ ਵਿੱਚ। ਆਪਾਂ ਤੋਰੀਆਂ ਪਾਤੀਆਂ। ਜਿੰਨੀ ਕੁ ਸਬਜ਼ੀ ਹੁੰਦੀ ਹੈ ਜੀ, ਲੂਣ ਮਿਰਚ ਉਹਦੇ ਹਿਸਾਬ ਨਾਲ ਪੈਂਦਾ। ਸੋ ਮੈਂ ਨਹੀਂ ਦੱਸਦੀ ਹੁੰਦੀ, ਬਾਕੀ ਸਾਰਿਆਂ ਦਾ ਖਾਣ ਪੀਣ ਦਾ ਆਪਣਾ ਆਪਣਾ ਹਿਸਾਬ ਕਿਤਾਬ ਹੁੰਦਾ। ਜਿਵੇਂ ਆਪਾਂ ਖੇਤ ਵਾਲਿਆਂ ਦੀ ਰੋਟੀ ਵਗੈਰਾ ਬਣਾਉਂਦੇ ਹਾਂ ਤਾਂ ਉੱਥੇ ਜਿਹੜਾ ਲੂਣ ਮਿਰਚਾ ਤੇਜ਼ ਹੀ ਖਾਧਾ ਜਾਂਦਾ, ਕੰਮ ਵਾਲੇ ਥੋੜ੍ਹਾ ਜਿਹਾ ਜ਼ਿਆਦਾ ਖਾਂਦੇ ਨੇ ਲੂਣ ਮਿਰਚ, ਤੇ ਉਹੋ ਜਿਹੀ ਹੋਈ ਆਦਤ ਫਿਰ ਪੈ ਜਾਂਦੀ ਆ ਘਰੇ ਜੀ। ਲਓ ਜੀ, ਚੰਗੀ ਤਰ੍ਹਾਂ ਰਲਾਉਣ ਤੋਂ ਬਾਅਦ ਆਪਾਂ ਇਹਨੂੰ ਵੀ ਢੱਕ ਦਾਂਗੇ। ਇੱਥੇ ਪਾਣੀ ਪਾਉਣ ਦੀ ਬਿਲਕੁਲ ਲੋੜ ਨਹੀਂ, ਕਿਉਂਕਿ ਜਿਹੜੀਆਂ ਤੋਰੀਆਂ ਨੇ ਉਹ ਤਾਜ਼ੀਆਂ ਨੇ, ਇਹਨਾਂ ਨੇ ਪਾਣੀ ਬਹੁਤ ਛੱਡਣਾ। ਤੇ ਇੱਥੇ ਵੀ ਮੇਰੇ ਕੋਲੇ ਜਿਹੜੀ ਅੱਗ ਸੀ ਤੇਜ਼ ਹੀ ਸੀ, ਸੋ ਜਿਹੜਾ ਤੋਰੀਆਂ ਨੇ ਪਾਣੀ ਨਹੀਂ ਛੱਡਿਆ। ਪਰ ਇਸ ਤੋਂ ਬਾਅਦ ਆਪਾਂ ਮੀਡੀਅਮ ਅੱਗ ਤੇ ਬਣਾਵਾਂਗੇ, ਕਿਉਂਕਿ ਹੁਣ ਭੁੰਨੀਆਂ ਜਾਣਗੀਆਂ ਚੁੱਲ੍ਹੇ ਦੇ ਵਿੱਚ ਛੱਲੀਆਂ। ਜਦੋਂ ਛੱਲੀਆਂ ਭੁੰਨੀਆਂ ਜਾਂਦੀਆਂ ਨੇ ਤਾਂ ਅੱਗ ਬਿਲਕੁਲ ਬੁਝਾ ਦਿੰਦੇ ਨੇ। ਲਓ ਜੀ, ਚੁੱਲ੍ਹੇ 'ਚ ਛੱਲੀ ਰੱਖਤੀ ਆ ਤੇ ਅੱਗ ਬੁਝ ਗਈ ਆ। ਬੇਟਾ ਜਦੋਂ ਵੀ ਸਕੂਲੋਂ ਆਉਂਦਾ ਬਸ ਵੇਟ ਕਰਦਾ ਰਹਿੰਦਾ ਵੀ ਕਦੋਂ ਸਬਜ਼ੀ ਬਣੂਗੀ, ਅੱਗ ਮੱਚੂਗੀ ਤੇ ਛੱਲੀ ਭੁੱਜੂਗੀ। ਤੇ ਵਿੱਚ ਵਿੱਚ ਥੋੜ੍ਹੀ ਥੋੜ੍ਹੀ ਅੱਗ ਮੱਚ ਰਹੀ ਆ, ਕਿਉਂਕਿ ਚੁੱਲ੍ਹੇ ਦੀ ਭੁੱਜੀ ਹੋਈ ਛੱਲੀ ਜ਼ਿਆਦਾ ਸਵਾਦ ਹੁੰਦੀ ਆ ਗੈਸ ਵਗੈਰਾ ਨਾਲੋਂ। ਜਿੰਨਾ ਟਾਈਮ ਸਬਜ਼ੀ ਬਣੂਗੀ ਉਨਾ ਟਾਈਮ ਹੀ ਛੱਲੀਆਂ ਭੁੰਨੀਆਂ ਜਾਣਗੀਆਂ। ਇੱਕ ਭੁੰਨੀ ਜਾਂਦੀ ਆ, ਦੂਜੀ 'ਚ ਰੱਖ ਲਈਦੀ ਆ। ਲਓ ਜੀ, ਇੱਥੇ ਅੱਗ ਘੱਟ ਸੀ, ਤੋਰੀਆਂ ਨੇ ਪਾਣੀ ਆ ਜਿਹੜਾ ਛੱਡਤਾ ਤੇ ਤਕਰੀਬਨ ਜਿਹੜੀ ਸਬਜ਼ੀ ਆਪਣੀ ਬਣ ਚੁੱਕੀ ਆ। ਜੇ ਤੁਸੀਂ ਸੁੱਕੀ ਰੱਖਣੀ ਆ ਤਾਂ ਸਬਜ਼ੀ ਰੈਡੀ ਆ, ਇਹਨੂੰ ਆਪਾਂ ਥੱਲੇ ਉਤਾਰ ਸਕਦੇ ਹਾਂ। ਪਰ ਆਪਾਂ ਥੋੜ੍ਹਾ ਜਿਹਾ ਇਹਦਾ ਪਾਣੀ ਸਾੜਾਂਗੇ, ਕਿਉਂਕਿ ਆਪਾਂ ਇਹਦੇ 'ਚ ਪਾਵਾਂਗੇ ਦੁੱਧ, ਫਿਰ ਪਾਣੀ ਜਿਹੀ 'ਚ ਦੁੱਧ ਨਹੀਂ ਸਵਾਦ ਲੱਗਦਾ, ਕਿਉਂਕਿ ਆਪਣੇ ਕੋਲੇ ਗਾਂ ਦਾ ਦੁੱਧ ਆ, ਜੇ ਮੱਝ ਦਾ ਦੁੱਧ ਹੋਵੇ ਫਿਰ ਫਰਕ ਨਹੀਂ ਪੈਂਦਾ। ਲਓ ਜੀ, ਇੱਥੇ ਦੇਖਣ ਨੂੰ ਤਾਂ ਐਂ ਲੱਗਦਾ ਵੀ ਬਹੁਤ ਸਾਰਾ ਪਾਣੀ ਆ, ਪਰ ਪਾਣੀ ਬਹੁਤਾ ਨਹੀਂ ਹੈਗਾ ਹੁਣ ਤੋਰੀਆਂ ਦੇ ਵਿੱਚ। ਤੇ ਹੁਣ ਆਪਾਂ ਪਾਵਾਂਗੇ ਜੀ ਇੱਥੇ ਦੁੱਧ, ਫੁੱਲ ਫੈਟ ਦੁੱਧ ਆ, ਤਾਜ਼ਾ ਚੋਇਆ ਹੋਇਆ। ਵੈਸੇ ਤਾਂ ਆਪਣੀ ਗਾਂ ਦਾ ਦੁੱਧ ਆ ਜਿਹੜਾ ਕਾਫੀ ਜ਼ਿਆਦਾ ਸੰਘਣਾ, ਪਰ ਮੱਝ ਵਰਗੀ ਰੀਸ ਨਹੀਂ ਹੁੰਦੀ। ਜਿਹਨੇ ਇੱਕ ਵਾਰੀ ਮੱਝ ਦਾ ਫੁੱਲ ਫੈਟ ਦੁੱਧ ਪੀ ਲਿਆ ਉਹਨੂੰ ਥੋੜ੍ਹਾ ਜਿਹਾ ਔਖਾ ਲੱਗਦਾ। ਥੋੜ੍ਹਾ ਜਿਹਾ ਦੁੱਧ ਆਪਾਂ ਹੋਰ ਪਾ ਦਾਂਗੇ। ਤਕਰੀਬਨ ਮੈਂ ਇੱਥੇ ਅੱਧਾ ਲੀਟਰ ਤੋਂ ਜ਼ਿਆਦਾ ਦੁੱਧ ਪਾਤਾ, ਤੁਸੀਂ ਆਪਣੇ ਹਿਸਾਬ ਨਾਲ ਪਾਉਣਾ। ਮਾਲਵੇ ਦੇ ਵਿੱਚ ਦੁੱਧ ਪਾ ਕੇ ਸਬਜ਼ੀ ਖਾਧੀ ਜਾਂਦੀ ਆ। ਮੈਨੂੰ ਕਮੈਂਟ ਬਹੁਤ ਆਉਂਦੇ ਹੁੰਦੇ ਨੇ ਵੀ ਤੁਸੀਂ ਦੁੱਧ ਵਾਲੀ ਸਬਜ਼ੀ ਨਾ ਬਣਾਇਆ ਕਰੋ, ਇਹ ਨਹੀਂ ਹੈਲਦੀ ਹੁੰਦੀ। ਪਤਾ ਨਹੀਂ ਜੀ, ਪਿੱਛੋਂ ਬਹੁਤ ਸਾਰੇ ਸਾਲਾਂ ਤੋਂ ਇੱਦਾਂ ਹੀ ਸਬਜ਼ੀਆਂ ਬਣਦੀਆਂ ਆ ਰਹੀਆਂ ਨੇ। ਕੱਦੂ ਤੋਰੀਆਂ ਤਾਂ ਬਿਲਕੁਲ ਮਾਲਵੇ ਦੇ ਵਿੱਚ ਦੁੱਧ ਤੋਂ ਬਿਨਾਂ ਨਹੀਂ ਖਾਧੀਆਂ ਜਾਂਦੀਆਂ। ਜੇ ਨਹੀਂ ਦੁੱਧ ਹੁੰਦਾ ਘਰੇ ਤਾਂ ਸਬਜ਼ੀ ਨਹੀਂ ਬਣਾਈ ਜਾਂਦੀ। ਤੇ ਬਾਕੀ ਆਪਾਂ ਨੂੰ ਕਦੇ ਵੀ ਕੋਈ ਨੁਕਸਾਨ ਨਹੀਂ ਕੀਤਾ। ਸੋਚਣ ਵਾਲੀ ਗੱਲ ਇਹ ਵੀ ਹੈ ਵੀ ਆਪਾਂ ਸ਼ਾਹੀ ਪਨੀਰ ਵਗੈਰਾ ਹੋਇਆ, ਕੁਛ ਵੀ ਹੋਇਆ ਜਿਹਦੇ ਵਿੱਚ ਆਪਾਂ ਫਰੈਸ਼ ਕਰੀਮ ਪਾਉਂਦੇ ਹਾਂ, ਉਹ ਵੀ ਦੁੱਧ ਤੋਂ ਹੀ ਬਣਦੀ ਆ।
ਸੋ ਆਪੋ ਆਪਣਾ ਸਾਰਿਆਂ ਦਾ ਸੋਚਣ ਦਾ ਤਰੀਕਾ, ਖਾਣ ਪੀਣ ਦੇ ਢੰਗ ਨੇ, ਜਿਵੇਂ ਪਰਿਵਾਰ ਰਾਜੀ ਉਵੇਂ ਆਪਾਂ ਨੂੰ ਬਣਾਉਣਾ ਪੈਂਦਾ। ਰੈਸਪੀ ਮੈਂ ਤੁਹਾਨੂੰ ਦੇ ਦਿੱਤੀ ਆ। ਤੋਰੀਆਂ ਦੀ ਸਬਜ਼ੀ ਦੇ ਵਿੱਚ ਜਿਹੜੀ ਕੜਛੀ ਆਪਾਂ ਨੂੰ ਲਗਾਤਾਰ ਚਲਾਉਣੀ ਪੈਂਦੀ ਆ, ਇੱਥੇ ਇਹ ਰਿੱਝ ਰਹੀ ਆ, ਕਿਉਂਕਿ ਮੈਨੂੰ ਪਤਾ ਵੀ ਆਪਣੀ ਗਾਂ ਦਾ ਦੁੱਧ ਕਦੇ ਨਹੀਂ ਫਟਿਆ। ਅਦਰਵਾਈਜ਼ ਤੋਰੀਆਂ ਦੀ ਸਬਜ਼ੀ ਦੇ ਵਿੱਚ ਦੁੱਧ ਜ਼ਰੂਰ ਫਟਦਾ। ਉਹਦਾ ਇੱਕੋ ਹੀ ਕਾਰਨ ਹੁੰਦਾ ਵੀ ਜੇ ਆਪਣੀ ਮੱਝ ਸੂਣ ਵਾਲੀ ਹੋਵੇ, ਕੋਈ ਪਸ਼ੂ ਆਪਣਾ ਸੂਣ ਵਾਲਾ ਗਾਂ ਮੱਝ, ਫਿਰ ਜਿਹੜਾ ਦੁੱਧ ਆ ਤੁਹਾਡਾ ਫਟ ਜਾਂਦਾ, ਜਾਂ ਲੂਹਾ ਦੁੱਧ ਹੋਵੇ, ਤਾਜ਼ਾ ਸੂਇਆ ਪਸ਼ੂ ਹੁੰਦਾ ਜਿਹੜਾ ਸੱਜਰ ਸੂਇਆ ਕਹਿ ਦਿੰਦੇ ਨੇ, ਫਿਰ ਵੀ ਦੁੱਧ ਆ ਜਿਹੜਾ ਤੁਹਾਡਾ ਫਟ ਜਾਂਦਾ। ਅਤੇ ਇਹਦਾ ਇੱਕੋ ਹੀ ਢੰਗ ਆ ਵੀ ਜਾਂ ਤਾਂ ਤੁਸੀਂ ਗਰਮ ਕਰਕੇ ਪਾਓ ਦੁੱਧ ਨੂੰ, ਥੱਲੇ ਉਤਾਰ ਕੇ ਉਬਾਲਾ ਦੇ ਲਓ ਪਹਿਲਾਂ ਦੁੱਧ ਨੂੰ, ਸਬਜ਼ੀ ਦੇ ਵਿੱਚ ਫਿਰ ਮਿਕਸ ਕਰੋ ਅਤੇ ਲਗਾਤਾਰ ਕੜਛੀ ਹਿਲਾਉਂਦੇ ਰਹੋ। ਜਦੋਂ ਆਪਾਂ ਲਗਾਤਾਰ ਹਿਲਾਉਂਦੇ ਹਾਂ ਫਿਰ ਸਬਜ਼ੀ ਨਹੀਂ ਫਟਦੀ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਜੇ ਤੁਹਾਡੇ ਕੋਲੇ ਹਰਾ ਧਨੀਆ ਹੈਗਾ ਤਾਂ ਉੱਤੇ ਪਾ ਸਕਦੇ ਹੋ, ਉਹਦੇ ਨਾਲ ਬਹੁਤ ਜ਼ਿਆਦਾ ਸਵਾਦ ਬਣਦੀ ਆ। ਤੁਸੀਂ ਇਹਨੂੰ ਕਿਸੇ ਵੀ ਰੋਟੀ ਪਰੌਂਠੇ ਦੇ ਨਾਲ ਖਾ ਸਕਦੇ ਹੋ। ਉਮੀਦ ਆ ਜੀ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਧਿਆਨ ਰੱਖਣਾ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.